ਫੀਡ ਤਿਆਰ ਕੀਤੀ ਹੈ Kang Goat Farm ਨੇ Kang goat feed ਦੇ ਨਾਂ ਤੇ। goat ਗਰੋਅਰ, ਜਿਹੜਾ ਕਿ ਬੱਕਰੀਆਂ ਨੂੰ ਅੰਦਰੋਂ ਸਿਹਤ ਠੀਕ ਕਰਨ ਲਈ ਜ਼ਰੂਰੀ ਹੈ। ਜੇ ਤੁਹਾਡੀਆਂ ਬੱਕਰੀਆਂ ਤੇ ਸ਼ਾਈਨ ਨਹੀਂ ਆ ਰਹੀ ਜਾਂ ਤੁਹਾਡੀਆਂ ਬੱਕਰੀਆਂ ਟਾਈਮ ਤੇ ਹੀਟ ਤੇ ਨਹੀਂ ਆ ਰਹੀਆਂ, ਗੱਭਣ ਨਹੀਂ ਹੋ ਰਹੀਆਂ ਪ੍ਰੋਪਰ, ਜਾਂ ਕੋਈ ਐਨਰਜੀ ਨਹੀਂ ਦਿਖ ਰਹੀ ਬੱਕਰੀਆਂ 'ਚ, ਜਾਂ ਕਮਜ਼ੋਰੀ ਫੀਲ ਕਰਦੀਆਂ ਨੇ, ਤਾਂ Kang goat feed ਟਰਾਈ ਕਰਕੇ ਦੇਖੋ, ਤੁਹਾਨੂੰ ਬਹੁਤ ਸੋਹਣੇ ਰਿਜ਼ਲਟ ਆਉਣਗੇ। ਬੜੇ ਸ਼ਾਨਦਾਰ ਰਿਜ਼ਲਟ ਆਏ ਨੇ। ਆ ਕੇ ਦੇਖੋ ਸਾਡੇ farm ਤੇ, ਤੁਹਾਨੂੰ ਖੁੱਲਾ ਸੱਦਾ ਹੈਗਾ, ਦੇਖੋ ਆ ਕੇ ਸਾਡੀਆਂ ਬੱਕਰੀਆਂ। ਸਤਿ ਸ਼੍ਰੀ ਅਕਾਲ ਜੀ, ਮੈਂ ਸਨੀ ਕੰਗ, Kang Goat Farm Patiala ਤੋਂ ਇੱਕ ਵਾਰੀ ਫੇਰ ਤੁਹਾਡੇ ਰੂਬਰੂ ਹੋ ਰਿਹਾ ਹੈਗਾ ਜੀ। ਫੀਡ ਤਿਆਰ ਕੀਤੀ ਹੈ Kang Goat Farm ਨੇ Kang goat feed ਦੇ ਨਾਂ ਤੇ। goat ਗਰੋਅਰ, ਜਿਹੜਾ ਕਿ ਬੱਕਰੀਆਂ ਨੂੰ ਅੰਦਰੋਂ ਸਿਹਤ ਠੀਕ ਕਰਨ ਲਈ ਜ਼ਰੂਰੀ ਹੈ। ਜੇ ਤੁਹਾਡੀਆਂ ਬੱਕਰੀਆਂ ਤੇ ਸ਼ਾਈਨ ਨਹੀਂ ਆ ਰਹੀ ਜਾਂ ਤੁਹਾਡੀਆਂ ਬੱਕਰੀਆਂ ਟਾਈਮ ਤੇ ਹੀਟ ਤੇ ਨਹੀਂ ਆ ਰਹੀਆਂ, ਗੱਭਣ ਨਹੀਂ ਹੋ ਰਹੀਆਂ ਪ੍ਰੋਪਰ, ਜਾਂ ਕੋਈ ਐਨਰਜੀ ਨਹੀਂ ਦਿਖ ਰਹੀ ਬੱਕਰੀਆਂ 'ਚ, ਜਾਂ ਕਮਜ਼ੋਰੀ ਫੀਲ ਕਰਦੀਆਂ ਨੇ, ਤਾਂ Kang goat feed ਟਰਾਈ ਕਰਕੇ ਦੇਖੋ, ਤੁਹਾਨੂੰ ਬਹੁਤ ਸੋਹਣੇ ਰਿਜ਼ਲਟ ਆਉਣਗੇ। ਪਿਛਲੇ 6 ਮਹੀਨੇ ਤੋਂ ਐਕਸਪੈਰੀਮੈਂਟ ਕਰ ਕਰਕੇ Kang Goat Farm ਤੇ Kang goat feed ਤਿਆਰ ਕੀਤੀ ਹੈ ਤਾਂ ਕਿ ਤੁਹਾਨੂੰ ਕੋਈ ਦਿੱਕਤ ਨਾ ਆਵੇ। ਬੜੇ ਸ਼ਾਨਦਾਰ ਰਿਜ਼ਲਟ ਆਏ ਨੇ। ਆ ਕੇ ਦੇਖੋ ਸਾਡੇ farm ਤੇ, ਤੁਹਾਨੂੰ ਖੁੱਲਾ ਸੱਦਾ ਹੈਗਾ, ਦੇਖੋ ਆ ਕੇ ਸਾਡੀਆਂ ਬੱਕਰੀਆਂ ਕਿਵੇਂ ਚਮਕ ਮਾਰਦੀਆਂ ਨੇ। ਇਹ ਸਿਰਫ ਸਿਰਫ ਤੇ ਸਿਰਫ Kang goat feed ਦਾ ਨਤੀਜਾ ਹੈਗਾ।